ਜਦੋਂ ਪੀਪੇ ਦੇ ਵਿੱਚ ਖੋਆ ਜਾਂ ਪੰਜੀਰੀ ਹੁੰਦੀ ਸੀ, ਜਦੋਂ ਪੀਪੇ ਦੇ ਵਿੱਚ ਖੋਆ ਜਾਂ ਪੰਜੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ। ਮੀਂਹ ਦੇ ਪਾਣੀ 'ਚ ਸਾਡੇ ਓਏ ਜਹਾਜ਼ ਚੱਲਦੇ ਸੀ, ਮੀਂਹ ਦੇ ਪਾਣੀ 'ਚ ਸਾਡੇ ਓਏ ਜਹਾਜ਼ ਚੱਲਦੇ ਸੀ, ਠੋਲਾ ਮਾਰ ਮਾਰ ਕੇ ਇੱਕ ਦੂਜੇ ਵੱਲ ਘੱਲਦੇ ਸੀ। ਬੱਤੇ ਦਾ ਢੱਕਣ ਕੁੱਟ ਕੇ ਘੁੰਮਦੀ ਭਮੀਰੀ ਹੁੰਦੀ ਸੀ। ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ। ਸਾਈਕਲ ਰੋੜ੍ਹਨਾ, ਕੈਂਚੀ, ਡੰਡਾ, ਕਾਠੀ ਹੁੰਦੀ ਸੀ। ਸਾਈਕਲ ਰੋੜ੍ਹਨਾ, ਕੈਂਚੀ, ਡੰਡਾ ਸਿੱਖਦੇ ਕਾਠੀ ਸੀ। ਕੈਰੀਅਰ ਤੇ ਬੈਠੀ ਸਵਾਰੀ ਦਿੰਦੀ ਥਾਪੀ ਸੀ। ਹੈਂਡਲ ਜਾਂਦਾ ਕੰਬਦਾ ਜਦੋਂ ਮੂਹਰੇ ਬੀਹੀ ਭੀੜੀ ਹੁੰਦੀ ਸੀ। ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ। ਬਾਪੂ ਦੀ ਰੋਟੀ ਲੈ ਕੇ ਖੇਤ ਜਾਂਦੇ ਸੀ, ਬਾਪੂ ਦੀ ਰੋਟੀ ਲੈ ਕੇ ਖੇਤ ਜਾਂਦੇ ਸੀ, ਬੇਰੀ ਤੋਂ ਤੋੜ ਤੋੜ ਕੇ ਬੇਰ ਖਾਂਦੇ ਸੀ। ਵੱਟ ਤੇ ਬੈਠੀ ਬੋਲਦੀ ਜਦੋਂ ਟਟੀਹਰੀ ਹੁੰਦੀ ਸੀ। ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ। ਚੌਲਾਂ ਦਾ ਇੱਕ ਪਾਪੜ ਲੈਣ ਵਾਸਤੇ ਸਿੱਕਰੀਆਂ 'ਚ ਮਾਰਦੇ ਠੁੰਗਾਂ ਸੀ। ਚੌਲਾਂ ਦਾ ਇੱਕ ਪਾਪੜ ਲੈਣ ਵਾਸਤੇ ਸਿੱਕਰੀਆਂ 'ਚ ਮਾਰਦੇ ਠੁੰਗਾਂ ਸੀ। ਓਸ ਹੱਟ ਤੇ ਜਾਂਦੇ ਜਿੱਥੋਂ ਮਿਲਦਾ ਰੂੰਗਾ ਸੀ। ਗੋਲੀ ਵਾਲੇ ਬੱਤੇ ਦੀ ਵੱਜਦੀ ਤਤੀਰੀ ਹੁੰਦੀ ਸੀ। ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ। ਚੁਆਨੀ, ਠਿਆਨੀ, ਠੋਲੂ ਹੁਣ ਗੀਝੇ ਵਿਸਾਰ ਗਏ। ਚੁਆਨੀ, ਠਿਆਨੀ, ਠੋਲੂ ਹੁਣ ਗੀਝੇ ਵਿਸਾਰ ਗਏ। ਕ੍ਰੈਡਿਟ ਕਾਰਡ ਤੇ ਗੂਗਲ ਪੇ ਓਏ ਬਾਜੀ ਮਾਰ ਗਏ। ਚਹਿਲਾ, ਕਦੇ ਝੋਲੇ ਦੇ ਵਿੱਚ ਕਣਕ ਤੇ ਜੀਰੀ ਹੁੰਦੀ ਸੀ। ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਕਿਸੇ ਜ਼ਮਾਨੇ 'ਚ ਸਾਡੀ ਵੀ ਅਮੀਰੀ ਹੁੰਦੀ ਸੀ, ਅਮੀਰੀ ਹੁੰਦੀ ਸੀ।